ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਆਪਾਂ ਰਾਤ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। 9 ਵਜੇ ਤੋਂ ਲੈ ਕੇ ਸਵੇਰ ਤਾਈਂ ਪੰਜਾਬ ਦੇ ਕਿਹੜੇ ਇਲਾਕੇ 'ਚ ਮੀਂਹ ਕਣੀ ਦੇ ਆਸਾਰ ਹਨ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਆਪਣੇ ਲਾਗੇ ਛਾਗੇ ਦੇ ਕਿਸਾਨ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਤੇ ਅੱਗੇ ਵਧਦੇ ਵੀਡੀਓ। ਹੁਣ ਤੁਸੀਂ 9 ਵਜੇ ਦੀਆਂ ਪੰਜਾਬ ਦੀਆਂ ਲਾਈਵ ਸੈਟ ਤੇ ਤੁਸੀਂ ਦੇਖੋ, ਆਪਣੇ ਪਾਕਿਸਤਾਨ ਨੂੰ ਇੱਕ ਸਿਸਟਮ ਆ ਰਿਹਾ ਫੇਰ ਪੰਜਾਬ ਨੂੰ, ਜੋ ਕਿ ਆਪਣੇ ਕਾਫੀ ਲਾਗੇ ਆ ਚੁੱਕਾ ਹੈ। ਆਪਣੇ ਪੰਜਾਬ ਦੇ ਥੋੜ੍ਹੇ ਟਾਈਮ ਤੇ ਹੀ ਐਂਟਰ ਕਰਨ ਵਾਲਾ ਵੀ ਆਪਣੇ ਅੱਧੇ ਘੰਟੇ ਤਾਈਂ। ਬਾਕੀ ਤੁਸੀਂ ਇੱਕ ਸਿਸਟਮ ਥੱਲੇ ਪਾਸੇ ਵੀ ਆ ਰਿਹਾ ਹੈ। ਬਾਕੀ ਆਪਾਂ ਜ਼ਿਲ੍ਹੇ ਵਾਈਜ਼ ਗੱਲ ਕਰਦੇ ਹਾਂ, ਕਿੰਨੇ ਇਲਾਕੇ ਤੋਂ ਜ਼ਿਲ੍ਹੇ ਵਾਈਜ਼ ਮੀਂਹ ਦੇ ਆਸਾਰ ਹਨ ਤੇ ਕਿਹੜੇ ਇਲਾਕੇ ਸਾਫ਼ ਬਣੇ ਰਹਿਣਗੇ। ਆਪਣੇ ਪੰਜਾਬ ਦੇ ਆਹ ਭਾਗ ਹੋ ਕੇ ਆਪਣੇ ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਇਹਨਾਂ ਵਿੱਚ ਥੱਲੇ ਵਾਲਾ ਜਿਹੜਾ ਸਿਸਟਮ ਆ ਰਿਹਾ ਉਹ ਮਾਰ ਕਰੂਗਾ। ਬਾਕੀ ਜਿਹੜਾ ਆਪਣਾ ਉੱਧਰ ਸਿਸਟਮ ਆ ਰਿਹਾ ਤੁਸੀਂ ਉਹ ਆਪਣੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਇਹਨਾਂ ਭਾਗਾਂ ਵਿੱਚ ਜ਼ਿਆਦਾ ਅਸਰ ਕਰੂਗਾ। ਇਹਨਾਂ ਵਿੱਚ ਥੋੜ੍ਹੇ ਜਿਹੇ ਭਾਰੀ ਮੀਂਹ ਦੇ ਸਪੈਲ ਵੀ ਲੱਗ ਸਕਦੇ 10-20 ਮਿੰਟ ਲਈ, ਪਰ ਲੰਬੇ ਟਾਈਮ ਦਾ ਕੋਈ ਭਾਰੀ ਮੀਂਹ ਨਹੀਂ ਹੈ। ਬਾਕੀ ਜਿਹੜੇ ਆਪਣੇ ਬਾਕੀ ਇਲਾਕੇ ਬਚੇ, ਇਹਨਾਂ ਵਿੱਚ ਉਹ ਮੀਂਹ ਕਦੀ ਦੇਖਣ ਨੂੰ ਮਿਲ ਸਕਦੀ ਹੈ, ਹਲਕ ਦਰਮਿਆਨੀ, ਦਰਮਿਆਨੀ ਦੇ ਵੀ ਘੱਟ ਹੀ ਸਾਰ ਹਨ। ਬਾਕੀ ਆਪਾਂ ਨੂੰ ਹਨੇਰੀ ਚੱਲ ਸਕਦੀ ਹੈ, ਆਪਾਂ ਨੂੰ ਹਵਾ ਦੇ ਬੁੱਲੇ ਤੇਜ਼ ਦੇਖਣ ਨੂੰ ਮਿਲ ਸਕਦੇ ਹਨ। ਬਾਕੀ ਜ਼ਿਆਦਾਤਰ ਭਾਗਾਂ ਵਿੱਚ ਨੂੰ ਥੋੜ੍ਹਾ ਦਰਮਿਆਨੇ ਪੱਧਰ 'ਤੇ ਮੀਂਹ ਦੇਖਣ ਨੂੰ ਮਿਲੂਗਾ ਤੇ ਕਾਫੀ ਕਾਫੀ ਇਲਾਕੇ ਵਿੱਚ ਆਪਾਂ ਨੂੰ ਬੱਦਲਵਾਈ ਹੀ ਕੇਵਲ ਦੇਖਣ ਨੂੰ ਮਿਲੂਗੀ। ਬੱਦਲਵਾਈ ਨਾਲ ਥੋੜ੍ਹੀ ਬਹੁਤੀ ਗਰਜ ਚਮਕ ਤੇ ਆਪਣੇ ਹਨੇਰੀ ਦੇ ਬੁੱਲੇ ਦੇਖਣ ਨੂੰ ਮਿਲੂਗੇ। ਕਾਫੀ ਇਲਾਕੇ 'ਚ ਮੀਂਹ ਤੋਂ ਵਾਂਝੇ ਵੀ ਰਹਿ ਸਕਦੇ ਨੇ, ਕਿਉਂਕਿ ਸਿਸਟਮ ਬਾਹਲੇ ਤਗੜੇ ਨਹੀਂ ਹਨ, ਦਰਮਿਆਨੇ ਪੱਧਰ 'ਤੇ ਹੀ ਹਨ। ਬਾਕੀ ਇੱਕਾ ਦੁੱਕਾ ਇਲਾਕੇ 'ਚ ਭਾਰੀ ਮੀਂਹ ਤੋਂ ਇਨਕਾਰ ਨਹੀਂ ਕਰ ਸਕਦੇ ਤੇ ਗਰਜ ਚਮਕ ਹੋ ਸਕਦੀ ਹੈ ਕਾਫੀ ਇਲਾਕਿਆਂ ਵਿੱਚ। ਤੇ ਮੀਂਹ ਦੇ ਆਪਣੇ ਥੋੜ੍ਹੇ ਆਸਾਰ ਰਹੇ ਹਨ, 40% ਕੁ ਇਲਾਕਿਆਂ ਵਿੱਚ ਹਨ ਮੀਂਹ ਦੇ ਆਸਾਰ। ਬਾਕੀ ਪੰਜਾਬ ਦੇ 60% ਕੁ ਇਲਾਕੇ 'ਚ ਬੱਦਲਵਾਈ ਦੇਖਣ ਨੂੰ ਮਿਲੂਗੀ, ਨਾਲ ਆਪਣੇ ਬੁੱਲੇ ਦੇਖਣ ਨੂੰ ਮਿਲ ਸਕਦੇ ਤੇਜ਼। ਬਾਕੀ ਅੱਜ ਦੀ ਚ ਨਹੀਂ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਕੀ ਕੱਲ੍ਹ ਨੂੰ ਆਪਣੇ ਸਿਸਟਮ ਹੈ ਕਿ ਉਹ ਤਕੜੇ ਹੋਰ ਕ੍ਰੀਏਟ ਹੋਣਗੇ, ਕੱਲ੍ਹ ਨੂੰ ਥੋੜ੍ਹੇ ਮੀਂਹ ਜ਼ਿਆਦਾ ਆਸਾਰ ਹਨ। ਬਾਕੀ ਸਵੇਰ ਤਾਈਂ ਇੱਦਾਂ ਹੀ ਚੱਲਦੇ ਰਹਿਣਗੇ, ਆਪਣੇ ਬੱਦਲ ਆਉਣ ਜਾਣ ਲੱਗਿਆ ਰਹੂਗਾ ਪੰਜਾਬ 'ਚ। ਅੱਜ ਦੀ ਵੀਡੀਓ ਨਹੀਂ ਵੀਡੀਓ ਦਾ ਇੱਕ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।